ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਫਟਾਫਟ ਬਣਨ ਵਾਲੀ ਰੈਸਪੀ। ਅੱਜ ਬਣਾਉਣ ਜਾ ਰਹੇ ਹਾਂ ਜੀ ਬ੍ਰੈਡ ਰੋਲ, ਜਿਹਨੂੰ ਸੁਣ ਕੇ ਕਿ ਸਾਰੇ ਬਹੁਤ ਖੁਸ਼ ਹੁੰਦੇ ਨੇ। ਖਾਸ ਕਰਕੇ ਬੱਚਿਆਂ ਨੂੰ ਬ੍ਰੈਡ ਰੋਲ ਬਹੁਤ ਹੀ ਪਸੰਦ ਨੇ ਤੇ ਬੜੇ ਖੁਸ਼ ਹੋ ਕੇ ਖਾਂਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ, ਜਿਹਦੇ ਨਾਲ ਕਿ ਤੁਸੀਂ ਵੀ ਇਹਨੂੰ ਦੇਖੋ ਕਿ ਮੈਂ ਕਿਸ ਤਰ੍ਹਾਂ ਬਣਾ ਰਹੀ ਹਾਂ ਤੇ ਤੁਸੀਂ ਇਹਨੂੰ ਬਣਾ ਕੇ ਟਰਾਈ ਕਰਿਓ। ਬ੍ਰੈਡ ਰੋਲ ਬਣਾਉਣ ਲਈ ਸਭ ਤੋਂ ਪਹਿਲਾਂ ਚਾਹੀਦੇ ਨੇ ਜੀ ਆਪਾਂ ਨੂੰ ਉਬਲੇ ਹੋਏ ਆਲੂ ਤੇ ਬ੍ਰੈਡ। ਇਹਦੇ ਵਾਸਤੇ ਮੈਂ ਚਾਰ ਉਬਲੇ ਹੋਏ ਆਲੂ ਲਏ ਨੇ ਤੇ ਇਹ ਮੇਰੇ ਕੋਲ ਬ੍ਰੈਡ ਪਈ ਹੈ। ਬ੍ਰੈਡ ਥੋੜ੍ਹੀ ਜਿਹੀ ਛੋਟੀ ਹੈ, ਤੁਸੀਂ ਵੱਡੀ ਛੋਟੀ ਕਿਸੇ ਵੀ ਬ੍ਰੈਡ ਦੇ ਨੂੰ ਬਣਾ ਸਕਦੇ ਹੋ, ਚਾਹੇ ਤੁਸੀਂ ਬਰਾਊਨ ਬ੍ਰੈਡ ਦੇ ਵੀ ਬਣਾ ਸਕਦੇ ਹੋ। ਇਹ ਬਹੁਤ ਹੀ ਘੱਟ ਸਮਾਨ ਤੋਂ ਬਣ ਕੇ ਤਿਆਰ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਇਹਦਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪੋਟੈਟੋ ਮੈਸ਼ਰ ਦੀ ਸਹਾਇਤਾ ਨਾਲ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਆਲੂਆਂ ਦੀ ਆਪਾਂ ਪੂਰੀ ਪੇਸਟ ਨਹੀਂ ਬਣਾਉਣੀ, ਸਿਰਫ ਇਹਨਾਂ ਨੂੰ ਥੋੜ੍ਹਾ ਜਿਹਾ ਮੈਸ਼ ਕਰਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਮਸਾਲਾ ਐਡ ਕਰਦੇ ਹਾਂ। ਇੱਕ ਗੱਲ ਖਾਸ ਧਿਆਨ ਰੱਖਣੀ ਹੈ ਕਿ ਜਦੋਂ ਵੀ ਤੁਸੀਂ ਬ੍ਰੈਡ ਰੋਲ ਵਾਸਤੇ ਆਲੂ ਦਾ ਇਸਤੇਮਾਲ ਕਰਨਾ, ਇਹਨੂੰ ਪਹਿਲਾਂ ਉਬਾਲ ਕੇ ਠੰਡਾ ਕਰ ਲੈਣਾ ਹੈ। ਗਰਮ ਗਰਮ ਆਲੂ ਕਦੇ ਵੀ ਤੁਸੀਂ ਰੋਲ ਵਿੱਚ ਇਸਤੇਮਾਲ ਨਹੀਂ ਕਰਨੇ। ਆਹ ਦੇਖੋ, ਆਲੂਆਂ ਨੂੰ ਆਪਾਂ ਇਸ ਤਰ੍ਹਾਂ ਮੈਸ਼ ਕਰ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਦੇ ਹਾਂ। ਇਹਦੇ ਵਿੱਚ ਮੈਂ ਇੱਕ ਪਿਆਜ਼, ਉਹਨੂੰ ਮੈਂ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ, ਪਾ ਦਾਂਗੀ। ਥੋੜ੍ਹਾ ਜਿਹਾ ਮੈਂ ਹਰਾ ਧਨੀਆ ਲਿਆ, ਉਹਨੂੰ ਕੱਟਿਆ ਹੈ। ਅੱਧਾ ਚਮਚ ਅਦਰਕ ਤੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਕੱਟ ਲਿਆ ਹੈ। ਇਹ ਸਾਰਾ ਸਮਾਨ ਇਹਦੇ ਵਿੱਚ ਪਾਵਾਂਗੇ। ਬ੍ਰੈਡ ਰੋਲ ਬੜੀ ਜਲਦੀ ਬਣਦੇ ਨੇ ਤੇ ਬਹੁਤ ਹੀ ਘੱਟ ਸਮਾਨ ਤੋਂ ਬਣ ਕੇ ਤਿਆਰ ਹੁੰਦੇ ਨੇ। ਬਾਕੀ ਇਹਦੇ ਵਿੱਚ ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਣੇ ਨੇ, ਜਿੱਦਾਂ ਦਾ ਤੁਹਾਨੂੰ ਇਹਦਾ ਟੇਸਟ ਪਸੰਦ ਹੈ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਅੱਧਾ ਚਮਚਾ ਕਾਲੀ ਮਿਰਚ ਤੇ ਅੱਧਾ ਚਮਚਾ ਭੁੰਨੇ ਹੋਏ ਜੀਰੇ ਦਾ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਚਟਪਟਾ ਫਲੇਵਰ ਲਿਆਉਣ ਵਾਸਤੇ ਅੱਧਾ ਚਮਚ ਅਮਚੂਰ। ਇਹਦੇ ਜਗ੍ਹਾ ਤੁਸੀਂ ਇੱਥੇ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਥੋੜ੍ਹਾ ਕਲਰ ਵਧੀਆ ਆਵੇ, ਉਹਦੇ ਵਾਸਤੇ ਅੱਧਾ ਚਮਚ ਦੇਗੀ ਮਿਰਚ, ਦੋ ਚੁਟਕੀ ਹਿੰਗ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਪਾਣੀ ਪਾਓ, ਜੇ ਨਹੀਂ ਪਾਣੀ ਤੇ ਨਾ ਪਾਓ। ਇਸ ਤੋਂ ਬਿਨਾਂ ਵੀ ਇਹ ਰੋਲ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਨਮਕ ਤੁਸੀਂ ਪਾਉਣਾ ਜੀ ਆਪਣੇ ਸਵਾਦ ਅਨੁਸਾਰ, ਜਿੰਨਾ ਕੁ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਨਮਕ ਪਾਉਣਾ ਹੈ। ਮੈਂ ਵੀ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਐਡ ਕੀਤਾ ਹੈ। ਅੱਧਾ ਕੁ ਚਮਚਾ ਦੇ ਆਸ-ਪਾਸ ਮੈਂ ਨਮਕ ਪਾਇਆ ਹੈ। ਹੁਣ ਇਹਨੂੰ ਆਪਾਂ ਕਰਦੇ ਹਾਂ ਜੀ ਮਿਕਸ। ਜਿੰਨਾ ਵਧੀਆ ਇਹ ਹੱਥ ਨਾਲ ਮਿਕਸ ਹੋਣਾ ਹੈ, ਚਮਚੇ ਦੇ ਨਾਲ ਓਨੇ ਚੰਗੀ ਤਰੀਕੇ ਨਾਲ ਮਿਕਸ ਨਹੀਂ ਹੋਣਾ। ਜਦੋਂ ਵੀ ਤੁਸੀਂ ਇਹ ਮਿਸ਼ਰਣ ਨੂੰ ਮਿਕਸ ਕਰਨਾ ਹੈ, ਹੱਥਾਂ ਨੂੰ ਚੰਗੀ ਤਰ੍ਹਾਂ ਤੁਸੀਂ ਸੁਕਾ ਲੈਣਾ ਹੈ, ਹੱਥ ਗਿੱਲੇ ਨਹੀਂ ਹੋਣੇ ਚਾਹੀਦੇ। ਇੱਥੇ ਆਪਣਾ ਤੁਸੀਂ ਨਮਕ ਮਿਰਚ ਚੈੱਕ ਕਰ ਲਓ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਹੋਰ ਐਡ ਕਰ ਸਕਦੇ ਹੋ। ਤੇ ਬਹੁਤ ਇਹਦੀ ਇੱਕਦਮ ਆਪਾਂ ਪੇਸਟ ਨਹੀਂ ਬਣਾਉਣੀ, ਬੜੇ ਸੌਫਟ ਹੱਥਾਂ ਨਾਲ ਹੀ ਇਹਨੂੰ ਆਪਾਂ ਮਿਕਸ ਕਰਨਾ ਹੈ। ਲਓ ਜੀ, ਆਪਣਾ ਮਸਾਲਾ ਬਣ ਕੇ ਬਿਲਕੁਲ ਤਿਆਰ ਹੈ।
ਮਸਾਲਾ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਹੁਣ ਰੱਖਦੇ ਹਾਂ ਜੀ ਆਪਾਂ ਇੱਕ ਸਾਈਡ ਤੇ। ਹੁਣ ਲੈਨੇ ਆ ਜੀ ਆਪਾਂ ਬ੍ਰੈਡ। ਇਹਦੇ ਵਾਸਤੇ ਮੈਂ ਬ੍ਰੈਡ ਲਏ ਨੇ। ਤੁਸੀਂ ਆਪਣੇ ਹਿਸਾਬ ਨਾਲ ਬ੍ਰੈਡ ਲਓ, ਜਿੰਨੇ ਕੁ ਤੁਸੀਂ ਰੋਲ ਬਣਾਉਣੇ ਨੇ ਉਸ ਹਿਸਾਬ ਨਾਲ ਤੁਸੀਂ ਬ੍ਰੈਡ ਲੈ ਸਕਦੇ ਹੋ। ਹੁਣ ਆਪਾਂ ਬ੍ਰੈਡ ਰੋਲ ਵਾਸਤੇ ਬ੍ਰੈਡ ਲਏ ਨੇ ਤੇ ਇਸ ਤੋਂ ਪਹਿਲਾਂ ਇਹਦਾ ਰੋਲ ਬਣਾਉਣ ਤੋਂ ਆਪਾਂ ਇਹ ਵਾਲੀਆਂ ਦੀਆਂ ਸਾਈਡਾਂ ਕੱਟਾਂਗੇ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਕੱਟਣੀਆਂ ਤੇ ਕੱਟੋ, ਨਹੀਂ ਕੱਟਣੀਆਂ ਤਾਂ ਨਾ ਕੱਟੋ। ਇਸ ਤੋਂ ਬਿਨਾਂ ਵੀ ਇਹ ਰੋਲ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੇ ਕਈ ਵਾਰੀ ਤੇ ਇਹ ਵਾਲੀਆਂ ਜਿਹੜੀਆਂ ਸਾਈਡਾਂ, ਇਹਨਾਂ ਨੂੰ ਵੀ ਆਲੂਆਂ ਦੇ ਵਿੱਚ ਮਿਕਸ ਕਰਕੇ ਇਹਦਾ ਰੋਲ ਬਣਾਇਆ ਜਾਂਦਾ ਹੈ। ਇਸ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਕੱਟ ਕੇ ਤਿਆਰ ਕਰਾਂਗੇ। ਬ੍ਰੈਡ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਏ ਨੇ। ਆਹ ਦੇਖੋ ਜੀ, ਇਹਦੀਆਂ ਆਪਾਂ ਸਾਈਡਾਂ ਉਤਾਰ ਲਈਆਂ ਨੇ ਤੇ ਦੋ ਬ੍ਰੈਡ ਆਪਾਂ ਸਾਈਡ ਸਮੇਤ ਹੀ ਬਣਾਵਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹ ਵਾਲਾ ਜਿਹੜਾ ਮਸਾਲਾ ਹੈ, ਇਹਦੇ ਆਪਾਂ ਰੋਲ ਬਣਾ ਕੇ ਤਿਆਰ ਕਰਦੇ ਹਾਂ। ਮੈਨੂੰ ਇਹਦੇ ਵਿੱਚ ਅਜਵਾਇਣ ਪਾਉਣ ਦਾ ਚੇਤਾ ਭੁੱਲ ਗਿਆ ਸੀ, ਇਸ ਕਰਕੇ ਇਹਦੇ ਵਿੱਚ ਹੁਣ ਮੈਂ ਅੱਧਾ ਕੁ ਚਮਚਾ ਅਜਵਾਇਣ ਇਹਨੂੰ ਇਸ ਤਰ੍ਹਾਂ ਹੱਥ ਨਾਲ ਰਗੜ ਕੇ ਪਾਵਾਂਗੇ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਹੁਣ ਇਹਨੂੰ ਮਿਕਸ ਕਰਾਂਗੇ। ਹੁਣ ਆਪਾਂ ਇਹਦੇ ਰੋਲ ਬਣਾ ਕੇ ਤਿਆਰ ਕਰਦੇ ਹਾਂ। ਤੁਸੀਂ ਪਹਿਲਾਂ ਹੀ ਇਹਦੇ ਰੋਲ ਬਣਾ ਕੇ ਤਿਆਰ ਕਰੋ, ਕਿਉਂਕਿ ਜਦੋਂ ਆਪਾਂ ਬ੍ਰੈਡ ਨੂੰ ਪਾਣੀ ਵਿੱਚ ਡਿਪ ਕਰਨਾ, ਫਿਰ ਹੱਥ ਗਿੱਲੇ ਹੋਣੇ ਨੇ। ਇਹਨੂੰ ਪਹਿਲਾਂ ਰੋਲ ਬਣਾ ਲਓ, ਫਿਰ ਬ੍ਰੈਡ ਨੂੰ ਆਪਾਂ ਇਹਦੇ ਵਿੱਚ ਕਵਰ ਕਰਾਂਗੇ। ਆਪਣੀ ਮਰਜ਼ੀ ਦੇ ਜਿੱਡੇ ਮਰਜ਼ੀ ਤੁਸੀਂ ਰੋਲ ਬਣਾਓ। ਜੇਕਰ ਤੁਹਾਡਾ ਬ੍ਰੈਡ ਵੱਡਾ ਹੈ, ਤੁਸੀਂ ਵੱਡੇ ਰੋਲ ਬਣਾਓ। ਮੇਰੇ ਕੋਲ ਛੋਟੀ ਬ੍ਰੈਡ ਹੈ, ਮੈਂ ਉਹਦੇ ਹਿਸਾਬ ਨਾਲ ਹੀ ਇਹ ਬਣਾ ਕੇ ਤਿਆਰ ਕਰਾਂਗੀ। ਆਹ ਦੇਖੋ, ਮੈਂ ਐਡੇ ਐਡੇ ਇਹਦੇ ਰੋਲ ਬਣਾ ਕੇ ਤਿਆਰ ਕਰਾਂਗੀ। ਸਾਰੇ ਬਣਾ ਕੇ ਇੱਕ ਪਲੇਟ 'ਚ ਰੱਖਦੀ ਹਾਂ, ਫਿਰ ਬਾਅਦ ਵਿੱਚ ਆਪਾਂ ਕਰਦੇ ਹਾਂ ਜੀ ਬ੍ਰੈਡ ਰੋਲ ਬਣਾਉਣ ਦੀ ਤਿਆਰੀ। ਆਲੂਆਂ ਦੇ ਆਪਾਂ ਇਸ ਤਰ੍ਹਾਂ ਇਹ ਵਾਲੇ ਰੋਲ ਬਣਾ ਕੇ ਤਿਆਰ ਕਰ ਲਏ ਨੇ। ਜਿੰਨੇ ਕੁ ਆਪਾਂ ਬ੍ਰੈਡ ਬਣਾਉਣੇ ਨੇ, ਉਸ ਹਿਸਾਬ ਨਾਲ ਇਹ ਰੋਲ ਤਿਆਰ ਕੀਤੇ ਨੇ। ਹੁਣ ਇਹਨਾਂ ਨੂੰ ਰੱਖੋ ਜੀ ਸਾਈਡ ਤੇ। ਇੱਧਰ ਆਪਾਂ ਲੈਨੇ ਆ ਜੀ ਬ੍ਰੈਡ। ਤੇ ਕੁਝ ਕੁ ਖਾਸ ਗੱਲਾਂ ਜਿਨ੍ਹਾਂ ਦਾ ਧਿਆਨ ਰੱਖੋ ਕਿ ਜਿਹਦੇ ਨਾਲ ਆਪਣੇ ਬ੍ਰੈਡ ਰੋਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਜਦੋਂ ਵੀ ਤੁਸੀਂ ਬ੍ਰੈਡ ਰੋਲ ਬਣਾਉਣਾ ਹੈ ਤੇ ਤੁਸੀਂ ਬ੍ਰੈਡ ਨੂੰ ਇੱਕਦਮ ਪਾਣੀ ਦੇ ਵਿੱਚ ਡਿਪ ਨਹੀਂ ਕਰਨਾ, ਬਸ ਇਹਨੂੰ ਇਸ ਤਰ੍ਹਾਂ ਹਲਕਾ ਜਿਹਾ ਪਾਣੀ ਲਾਣਾ ਇੱਧਰ, ਫਿਰ ਦੂਜੀ ਸਾਈਡ, ਬਸ ਜ਼ਿਆਦਾ ਨਹੀਂ ਡਿਪ ਕਰਨਾ। ਜੇ ਜ਼ਿਆਦਾ ਡਿਪ ਕਰਾਂਗੇ ਤੇ ਬ੍ਰੈਡ ਆਪਣੀ ਬਹੁਤ ਸੌਫਟ ਹੋ ਜਾਏਗੀ। ਹੁਣ ਇਹਨੂੰ ਇਸ ਤਰ੍ਹਾਂ ਹਲਕੇ ਹੱਥਾਂ ਨਾਲ ਪ੍ਰੈਸ ਕਰਨਾ ਹੈ, ਇਹਦਾ ਸਾਰਾ ਪਾਣੀ ਬਾਹਰ ਕੱਢਣਾ ਹੈ। ਬਸ ਆਹ ਦੇਖੋ, ਹੁਣ ਆਪਾਂ ਲਵਾਂਗੇ ਜੀ ਇਹ ਵਾਲਾ ਰੋਲ ਆਲੂ ਦਾ। ਜਦੋਂ ਇਹਨੂੰ ਫੋਲਡ ਕਰਨਾ ਹੈ, ਬਸ ਇਸ ਤਰ੍ਹਾਂ, ਇਹ ਵਾਲੀ ਸਾਈਡ ਇਸ ਤਰ੍ਹਾਂ, ਫਿਰ ਆਹ ਸਾਈਡਾਂ ਨੂੰ ਚੰਗੀ ਤਰ੍ਹਾਂ ਫੋਲਡ ਕਰੋ ਤਾਂ ਕਿ ਇਹ ਬਿਲਕੁਲ ਕਵਰ ਹੋ ਜਾਣ।
ਇਸ ਖਾਸ ਗੱਲ ਦਾ ਧਿਆਨ ਰੱਖੋ, ਤੁਹਾਡਾ ਬ੍ਰੈਡ ਰੋਲ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਆਹ ਦੇਖੋ ਜੀ, ਪੂਰਾ ਆਲੂ ਬ੍ਰੈਡ ਦੀ ਸਾਰੇ ਪਾਸੇ ਕਵਰ ਹੋ ਗਿਆ ਹੈ। ਹੁਣ ਆਪਾਂ ਇਹਨੂੰ ਪਲੇਟ ਵਿੱਚ ਰੱਖਦੇ ਹਾਂ। ਇਸੇ ਤਰ੍ਹਾਂ ਆਪਾਂ ਦੂਜਾ ਰੋਲ ਵੀ ਬਣਾ ਕੇ ਤਿਆਰ ਕਰਾਂਗੇ। ਹਲਕਾ ਜਿਹਾ ਪਾਣੀ ਲਗਾਉਣਾ ਹੈ ਬਸ। ਇਸ ਤਰ੍ਹਾਂ ਇਹਨੂੰ ਹਲਕੇ ਹੱਥਾਂ ਨਾਲ ਨਿਚੋੜ ਲੈਣਾ ਹੈ, ਐਕਸਟਰਾ ਪਾਣੀ ਇਹ 'ਚੋਂ ਨਿਕਲ ਜਾਵੇ। ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ। ਇਸ ਤਰੀਕੇ ਨਾਲ ਰੋਲ ਬਹੁਤ ਹੀ ਜਲਦੀ ਫੋਲਡ ਹੁੰਦਾ ਹੈ। ਜਿਹਨੇ ਫਸਟ ਟਾਈਮ ਰੋਲ ਬਣਾਉਣਾ ਹੈ, ਉਹ ਵੀ ਬਹੁਤ ਆਸਾਨੀ ਨਾਲ ਇਹਨੂੰ ਬਣਾ ਸਕਦਾ ਹੈ। ਬਸ ਇਸ ਤਰ੍ਹਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਦਬਾ ਲੈਣਾ ਤਾਂ ਕਿ ਜਦੋਂ ਅਸੀਂ ਤੇਲ 'ਚ ਇਹਨੂੰ ਫਰਾਈ ਕਰੀਏ ਤੇ ਇਹ ਖੁੱਲ੍ਹ ਨਾ ਜਾਣ। ਆਹ ਦੇਖੋ ਜੀ, ਸਾਡਾ ਦੂਜਾ ਰੋਲ ਵੀ ਬਣ ਕੇ ਬਿਲਕੁਲ ਤਿਆਰ ਹੈ। ਇਸ ਖਾਸ ਚੀਜ਼ ਦਾ ਧਿਆਨ ਰੱਖਣਾ ਹੈ ਜਦੋਂ ਤੁਸੀਂ ਬ੍ਰੈਡ ਰੋਲ ਬਣਾਉਣੇ ਨੇ। ਹੁਣ ਮੈਂ ਇਹ ਵਾਲਾ ਬ੍ਰੈਡ, ਇਹਦੇ ਤੁਹਾਨੂੰ ਰੋਲ ਬਣਾ ਕੇ ਦੱਸਦੀ ਹਾਂ। ਹਲਕਾ ਜਿਹਾ ਪਾਣੀ 'ਚ ਡਿਪ ਕੀਤਾ, ਬਸ ਇਸ ਤਰ੍ਹਾਂ ਹਲਕੇ ਹੱਥਾਂ ਨਾਲ ਪ੍ਰੈਸ ਕੀਤਾ, ਸਾਰਾ ਪਾਣੀ ਇਹ 'ਚੋਂ ਕੱਢ ਲਵਾਂਗੇ। ਇਸ ਤਰ੍ਹਾਂ ਆਪਾਂ ਆਲੂ ਲੈਣੇ ਨੇ, ਇਹਦੀਆਂ ਸਾਈਡਾਂ ਨੂੰ ਵੀ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਦਬਾ ਕੇ ਫੋਲਡ ਕਰਾਂਗੇ। ਆਹ ਦੇਖੋ ਜੀ, ਇਹ ਵੀ ਆਪਣਾ ਰੋਲ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਹੈ। ਇਹ ਆਪਾਂ ਸਾਈਡਾਂ ਸਮੇਤ ਬਣਾਇਆ ਹੈ, ਤਾਂ ਇਸ ਕਰਕੇ ਇਹਦੀਆਂ ਵਾਲੀਆਂ ਸਾਈਡਾਂ ਇਸ ਤਰ੍ਹਾਂ ਨਜ਼ਰ ਆ ਰਹੀਆਂ ਨੇ। ਉਹ ਆਪਾਂ ਸਾਈਡਾਂ ਉਤਾਰੀਆਂ ਨੇ, ਪਰ ਟੇਸਟ ਦੋਨਾਂ ਦਾ ਸੇਮ ਹੀ ਹੈ। ਹੁਣ ਸਾਰੇ ਰੋਲ ਬਣਾ ਕੇ ਤੇ ਫਿਰ ਕਰਦੇ ਹਾਂ ਜੀ ਇਹਨਾਂ ਨੂੰ ਫਰਾਈ। ਹਾਂਜੀ, ਰੋਲ ਆਪਣੇ ਬਣ ਕੇ ਬਿਲਕੁਲ ਤਿਆਰ ਨੇ। ਤੇ ਹੁਣ ਇੱਥੇ ਇੱਕ ਖਾਸ ਗੱਲ ਜਿਹਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਜੇਕਰ ਤੁਸੀਂ ਚਾਹੁੰਦੇ ਹੋ ਕਿ ਰੋਲ ਬਹੁਤ ਜ਼ਿਆਦਾ ਕ੍ਰਿਸਪੀ ਬਣਨ ਤੇ ਕਾਫੀ ਦੇਰ ਤੱਕ ਇਹ ਕ੍ਰਿਸਪੀ ਰਹਿਣ, ਇਹਨਾਂ ਨੂੰ ਤੁਸੀਂ ਉਸੇ ਵੇਲੇ ਫਰਾਈ ਨਹੀਂ ਕਰਨਾ। ਇਹਨੂੰ ਥੋੜ੍ਹੀ ਦੇਰ ਰੈਸਟ ਵਾਸਤੇ ਰੱਖੋ। ਇਹਨੂੰ ਫਰਿੱਜ 'ਚ ਵੀ ਨਹੀਂ ਰੱਖਣਾ, ਇਸ ਤਰ੍ਹਾਂ ਹੀ ਤੁਸੀਂ ਬਾਹਰ ਪਏ ਰਹਿਣ ਦਿਓ ਥੋੜ੍ਹੀ ਦੇਰ, ਕਿਉਂਕਿ ਇਹ ਵਾਲੇ ਬ੍ਰੈਡ ਆਪਾਂ ਗਿੱਲੇ ਕੀਤੇ ਨੇ ਤੇ ਇਹਨਾਂ ਨੂੰ ਅਸੀਂ ਭਾਵੇਂ ਇਹਨਾਂ ਦੇ ਵਿੱਚੋਂ ਪਾਣੀ ਕੱਢਿਆ ਹੈ, ਫਿਰ ਵੀ ਇਹਨਾਂ ਦੇ ਵਿੱਚ ਹਜੇ ਕਾਫੀ ਮਾਤਰਾ ਵਿੱਚ ਪਾਣੀ ਹੈਗਾ। ਥੋੜ੍ਹਾ ਜਿਹਾ ਪਾਣੀ ਆਪਣੇ ਆਪ ਇਹਦਾ ਸੁੱਕੇਗਾ, ਫਿਰ ਇਹਨੂੰ ਆਪਾਂ ਫਰਾਈ ਕਰਾਂਗੇ, ਜਿਹਦੇ ਨਾਲ ਕਿ ਇਹ ਬਹੁਤ ਜ਼ਿਆਦਾ ਕ੍ਰਿਸਪੀ ਤੇ ਕਰਾਰੇ ਬਣ ਕੇ ਤਿਆਰ ਹੋਣਗੇ। ਹੁਣ ਇਹਨੂੰ ਰੱਖਦੇ ਆਪਾਂ ਥੋੜ੍ਹੀ ਦੇਰ ਵਾਸਤੇ ਤੇ ਫਿਰ ਬਾਅਦ ਵਿੱਚ ਇਹਨੂੰ ਕਰਾਂਗੇ ਫਰਾਈ। ਥੋੜ੍ਹੀ ਦੇਰ ਆਪਾਂ ਰੋਲ ਇਸ ਤਰ੍ਹਾਂ ਹੀ ਰੱਖਤੇ ਸੀ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਫਰਾਈ। ਇੱਧਰ ਆਪਾਂ ਮੀਡੀਅਮ ਫਲੇਮ ਤੇ ਸਰੋਂ ਦਾ ਤੇਲ ਗਰਮ ਰੱਖਿਆ। ਤੁਸੀਂ ਚਾਹੋ ਤਾਂ ਇਹਨੂੰ ਰਿਫਾਈਨਡ 'ਚ ਵੀ ਫਰਾਈ ਕਰ ਸਕਦੇ ਹੋ, ਪਰ ਮੈਂ ਇਹਨੂੰ ਸਰੋਂ ਦੇ ਤੇਲ 'ਚ ਫਰਾਈ ਕਰਦੀ ਹਾਂ, ਕਿਉਂਕਿ ਇਹਨਾਂ ਦਾ ਟੇਸਟ ਮੈਨੂੰ ਇਹਦੇ ਵਿੱਚ ਬਹੁਤ ਵਧੀਆ ਲੱਗਦਾ ਹੈ। ਫਲੇਮ ਮੀਡੀਅਮ ਹੈ, ਤੇਲ ਆਪਣਾ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਬੜੇ ਆਰਾਮ ਨਾਲ ਇਹ ਰੋਲ ਪਾਵਾਂਗੇ। ਰੋਲ ਪਾ ਕੇ ਉਸੇ ਵੇਲੇ ਤੁਸੀਂ ਇਹਨੂੰ ਹਿਲਾਉਣਾ ਨਹੀਂ ਆ, ਥੋੜ੍ਹੀ ਦੇਰ ਇਹਨੂੰ ਸੇਕ ਕੇ ਫਿਰ ਆਪਾਂ ਹਿਲਾਵਾਂਗੇ। ਪੈਨ ਵੱਡਾ ਹੈ ਤੇ ਮੈਂ ਇੱਕੇ ਵਾਰੀ ਇਹਦੇ ਵਿੱਚ ਪੰਜ ਰੋਲ ਪਾਤੇ ਨੇ, ਤੇ ਤੁਸੀਂ ਆਪਣੇ ਕੜਾਈ ਜਾਂ ਪੈਨ ਦੇ ਹਿਸਾਬ ਨਾਲ ਇਹਦੇ ਵਿੱਚ ਰੋਲ ਪਾ ਕੇ ਫਰਾਈ ਕਰਨੇ ਨੇ। ਇਸ ਤਰ੍ਹਾਂ ਤੁਸੀਂ ਬਸ ਸਾਈਡਾਂ ਤੇ ਤੇਲ ਪਾਉਣਾ ਹੈ। ਥੋੜ੍ਹਾ ਜਿਹਾ ਪੱਕਦੇ ਨੇ, ਫਿਰ ਇਹਨਾਂ ਨੂੰ ਆਪਾਂ ਦੂਜੀ ਸਾਈਡ ਪਲਟਾਂਗੇ। ਥੋੜ੍ਹਾ ਸੇਕ ਲੱਗਣ ਦੇ ਬਾਅਦ ਵਿੱਚ ਇਹਨਾਂ ਨੂੰ ਆਪਾਂ ਪਲਟਦੇ ਹਾਂ। ਇੱਕ ਗੱਲ ਹੋਰ ਜੀ, ਜਦੋਂ ਤੁਸੀਂ ਰੋਲ ਫਰਾਈ ਕਰਨੇ ਨੇ, ਫਲੇਮ ਤੁਸੀਂ ਮੀਡੀਅਮ ਰੱਖਣੀ ਹੈ, ਬਿਲਕੁਲ ਲੋ ਨਹੀਂ ਕਰਨੀ, ਕਿਉਂਕਿ ਜੇ ਤੁਸੀਂ ਇਹਨੂੰ ਲੋ ਫਲੇਮ ਤੇ ਫਰਾਈ ਕਰੋਗੇ ਤੇ ਇਹਨਾਂ ਦੇ ਵਿੱਚ ਕਾਫੀ ਮਾਤਰਾ ਵਿੱਚ ਤੇਲ ਰਚ ਜਾਏਗਾ। ਜੇ ਆਪਾਂ ਮੀਡੀਅਮ ਫਲੇਮ ਤੇ ਫਰਾਈ ਕਰਾਂਗੇ ਤੇ ਇਹਨਾਂ ਦੇ ਵਿੱਚ ਬਹੁਤ ਘੱਟ ਤੇਲ ਰਚੇਗਾ ਤੇ ਇਹ ਬਿਲਕੁਲ ਡਰਾਈ ਡਰਾਈ ਬਣ ਕੇ ਤਿਆਰ ਹੋਣਗੇ। ਬਸ ਹੁਣ ਇਹ ਆਪਣੇ ਰੋਲ ਬਣ ਕੇ ਬਿਲਕੁਲ ਤਿਆਰ ਨੇ। ਇੱਕ ਅੱਧਾ ਮਿੰਟ ਇਹਨਾਂ ਨੂੰ ਹੋਰ ਆਪਾਂ ਸੇਕ ਲਵਾਂਗੇ, ਫਿਰ ਇਹਨਾਂ ਨੂੰ ਕੱਢਦੇ ਹਾਂ ਜੀ ਆਪਾਂ ਬਾਹਰ। ਆਹ ਲਓ ਜੀ, ਆਪਣੇ ਬਹੁਤ ਹੀ ਟੇਸਟੀ ਕ੍ਰਿਸਪੀ ਕਰਾਰੇ ਬ੍ਰੈਡ ਰੋਲ ਬਣ ਕੇ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਸਾਰੇ ਰੋਲ ਆਪਾਂ ਬਾਹਰ ਕੱਢਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਜੀ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ ਹੈ। ਇਹਨੂੰ ਆਪਾਂ ਇੱਕ ਟਿਸ਼ੂ ਪੇਪਰ ਤੇ ਰੱਖਿਆ ਹੈ ਤਾਂ ਕਿ ਇਹਦੇ ਵਿੱਚ ਜਿਹੜਾ ਵੀ ਥੋੜ੍ਹਾ ਬਹੁਤਾ ਆਇਲ ਹੋਵੇ, ਟਿਸ਼ੂ ਪੇਪਰ ਵਿੱਚ ਸੋਖ ਲਏਗਾ। ਆਹ ਦੇਖੋ ਜੀ, ਆਪਣੇ ਰੋਲ ਆਪਾਂ ਮੀਡੀਅਮ ਫਲੇਮ ਤੇ ਇਹਨਾਂ ਨੂੰ ਫਰਾਈ ਕੀਤਾ ਤੇ ਇਹਨਾਂ ਦੇ ਵਿੱਚ ਬਿਲਕੁਲ ਵੀ ਜ਼ਿਆਦਾ ਤੇਲ ਨਹੀਂ ਹੈ, ਬਿਲਕੁਲ ਡਰਾਈ ਡਰਾਈ ਬਣੇ ਨੇ ਤੇ ਕ੍ਰਿਸਪੀ ਵੀ ਬਹੁਤ ਜ਼ਿਆਦਾ ਬਣੇ ਨੇ। ਹੁਣ ਆਪਾਂ ਦੂਜਾ ਬੈਚ ਵੀ ਫਰਾਈ ਕਰਦੇ ਹਾਂ। ਇਸੇ ਤਰ੍ਹਾਂ ਆਪਾਂ ਦੂਜੇ ਰੋਲ ਵੀ ਕੜਾਈ ਵਿੱਚ ਪਾਵਾਂਗੇ। Flame low to medium. ਲਓ ਜੀ, ਆਪਣੇ ਬਹੁਤ ਵਧੀਆ ਬ੍ਰੈਡ ਰੋਲ ਬਣ ਕੇ ਤਿਆਰ ਨੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਕਲਰ ਦੇਖੋ ਤੁਸੀਂ ਇਹਨਾਂ ਦਾ ਕਿੰਨਾ ਪਿਆਰਾ ਹੈ। ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਦੇ ਬਣੇ ਨੇ ਆਪਣੇ ਬ੍ਰੈਡ ਰੋਲ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਕ੍ਰਿਸਪੀ ਕਰਾਰੇ ਬ੍ਰੈਡ ਰੋਲ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਜਿੰਨੇ ਸੋਹਣੇ ਦੇਖਣ ਨੂੰ ਲੱਗ ਰਹੇ ਨੇ, ਓਨੇ ਸੋਹਣੇ ਖਾਣ ਵਿੱਚ ਵੀ ਨੇ, ਟੇਸਟੀ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹਾਂ ਕਿ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ। ਆਹ ਦੇਖੋ, ਕਾਫੀ ਦੇਰ ਹੋ ਗਈ ਇਹਨਾਂ ਨੂੰ ਬਣਾਇਆਂ ਨੂੰ ਤੇ ਇਹ ਅਜੇ ਤੱਕ ਵੀ ਕ੍ਰਿਸਪੀ ਨੇ। ਬੜੀ easyrecipe ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਨੀ ਆ ਕਿ ਇਹਦੇ ਵਿੱਚੋਂ ਫਿਲਿੰਗ ਕਿਸ ਤਰ੍ਹਾਂ ਦੀ ਹੈ। ਦੇਖੋ, ਜਦੋਂ ਕੱਟਣ ਡਏ ਆ, ਇਹਦੇ ਕ੍ਰਿਸਪੀ ਹੋਣ ਦੀ ਕਿੰਨੀ ਆਵਾਜ਼ ਆ ਰਹੀ ਹੈ। ਆਹ ਦੇਖੋ ਜੀ, ਪੂਰੀ ਫਿਲਿੰਗ ਭਰੀ ਹੋਈ ਹੈ। ਇਹ ਨਹੀਂ ਕਿ ਇਹਦੇ ਵਿੱਚ ਆਪਾਂ ਨੂੰ ਬ੍ਰੈਡ ਬ੍ਰੈਡ ਹੀ ਨਜ਼ਰ ਆ ਰਿਹਾ, ਆਲੂ ਪੂਰੇ ਇਹਦੇ ਵਿੱਚ ਭਰੇ ਹੋਏ ਨੇ, ਬਹੁਤ ਹੀ ਵਧੀਆ ਲੱਗ ਰਹੇ ਨੇ। ਹੁਣ ਆਪਾਂ ਕਰਦੇ ਹਾਂ ਜੀ ਇਹਦਾ ਟੇਸਟ, ਕਿਵੇਂ ਦੇ ਬਣੇ ਨੇ ਆਪਣੇ ਇਹ ਬ੍ਰੈਡ ਰੋਲ। ਇਹਨੂੰ ਮੈਂ ਇਮਲੀ ਦੀ ਖੱਟੀ ਮਿੱਠੀ ਚਟਨੀ ਤੇ ਨਾਲ ਗ੍ਰੀਨ ਚਿੱਲੀ ਸੌਸ ਨਾਲ ਸਰਵ ਕੀਤਾ ਹੈ। ਹੁਣ ਕਰਦੇ ਹਾਂ ਜੀ ਇਹਦਾ ਆਪਾਂ ਟੇਸਟ। ਥੋੜ੍ਹੀ ਜਿਹੀ ਲਵਾਂਗੇ ਜੀ ਆਪਾਂ ਗ੍ਰੀਨ ਚਿੱਲੀ, ਥੋੜ੍ਹੀ ਜਿਹੀ ਲਵਾਂਗੇ ਜੀ ਇਮਲੀ ਦੀ ਚਟਨੀ।
ਬਹੁਤ ਹੀ ਜ਼ਿਆਦਾ ਸਵਾਦ ਬਣੇ, ਸੱਚੀ ਖਾ ਕੇ ਮਜ਼ਾ ਹੀ ਆ ਗਿਆ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।